ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਆਪਣੀ ਹੈਗੀ ਸਪੈਸ਼ਲ ਨਿੰਬੂਆਂ ਤੇ। ਤੇ ਪਹਿਲੀ ਗੱਲ ਤਾਂ ਜਿਹੜੇ ਸਾਡੇ ਬਾਹਰ ਜੈਕ, ਟਾਈਗਰ, ਪੈਂਥਰ ਦੀ ਆਵਾਜ਼ਾਂ ਆਉਂਦੀਆਂ, ਉਹਨਾਂ ਨੂੰ ਤੁਸੀਂ ਇਗਨੋਰ ਕਰਿਓ, ਉਹ ਬਾਹਰ ਬਹੁਤ ਰੌਲਾ ਪਾਈ ਜਾਂਦੇ ਆ ਅੱਜ, ਕਿਉਂਕਿ ਬਾਹਰ ਗਲੀ 'ਚ ਕਈ ਵਾਰ ਕੋਈ ਬੋਲਦਾ ਹੁੰਦਾ, ਇਹ ਰੌਲਾ ਪਾਉਣ ਲੱਗ ਜਾਂਦੇ ਉਹਦੇ। ਤੇ ਕਿਉਂਕਿ ਸਰਦੀਆਂ ਵਿੱਚ ਤੁਹਾਨੂੰ ਪਤਾ ਹੈ ਠੰਡ ਹੁੰਦੀ ਹੈ ਤੇ ਨਿੰਬੂ ਬਹੁਤ ਜ਼ਿਆਦਾ ਲੱਗ ਜਾਂਦੇ ਆ। ਹੁਣ ਮੂਹਰੇ ਆਉਣ ਵਾਲੀ ਗਰਮੀ ਆਈ ਚੱਲੀ, ਸਮਝ ਲਓ ਹੁਣ ਤਾਂ ਗਰਮੀ ਹੈ ਨਾ, ਤੇ ਗਰਮੀ 'ਚ ਮੈਂ ਨਿੰਬੂ ਬਹੁਤ ਜ਼ਿਆਦਾ ਮਹਿੰਗੇ ਮਿਲਦੇ ਆ ਤੇ ਦਰਖਤਾਂ ਨੂੰ ਨਿੰਬੂ ਬੂਟਿਆਂ ਨੂੰ ਲੱਗਦੇ ਵੀ ਹੈ ਨਹੀਂ ਗੇ। ਤੇ ਉਹ ਆਪਾਂ ਹੁਣ ਸਰਦੀਆਂ ਵਾਲੇ ਨਿੰਬੂ ਜਿਹੜੇ ਇੰਨੇ ਲੱਗੇ ਹੋਏ ਆ, ਉਹਨਾਂ ਆਪਾਂ ਸਟੋਰ ਕਿਵੇਂ ਕਰਕੇ ਰੱਖ ਸਕਦੇ ਗਰਮੀਆਂ ਵਿੱਚ, ਤਾਂ ਕਿ ਆਪਾਂ ਉਹਨਾਂ ਦਾ ਜੂਸ ਬਣਾ ਕੇ ਪੀ ਸਕੀਏ, ਗਰਮੀ ਤੋਂ ਬਚ ਸਕੀਏ, ਹੈ ਨਾ। ਬਾਜ਼ਾਰੋਂ ਨਿੰਬੂ ਲੈਣ ਜਾਂਦੇ, ਦਸਾਂ ਦਾ ਇੱਕ ਜਾਂ ਦੋ ਨਿੰਬੂ ਹੀ ਮਿਲਦੇ ਹੁੰਦੇ ਆ, ਤੇ ਆਪਾਂ ਨੂੰ ਲੋੜ ਵੀ ਗਰਮੀ 'ਚ ਬਹੁਤ ਜ਼ਿਆਦਾ ਇਹਨਾਂ ਦੀ ਪੈਂਦੀ ਹੈ ਨਾ ਜੂਸ ਵਾਸਤੇ। ਤੇ ਉਹ ਆਪਾਂ ਸਟੋਰ ਕਿਵੇਂ ਕਰਕੇ ਰੱਖੀਏ ਹੁਣ ਸਰਦੀਆਂ ਵਾਲੇ ਨਿੰਬੂ ਗਰਮੀਆਂ ਵਾਸਤੇ, ਉਹ ਤੁਹਾਨੂੰ ਤਰੀਕੇ ਦੱਸਣ ਲੱਗੇ ਹਾਂ, ਦੋ ਤਿੰਨ ਤਰੀਕੇ ਆਇਓ ਤੁਹਾਨੂੰ ਦੱਸੀਏ ਜਿਹਨਾਂ ਨਾਲ ਆਪਣੇ ਨਿੰਬੂ ਖਰਾਬ ਨਹੀਂ ਹੋਣਗੇ ਤੇ ਆਪਾਂ ਸਟੋਰ ਕਰਕੇ ਹੁਣ ਰੱਖ ਸਕਦੇ ਉਹਨਾਂ ਨੂੰ। ਆਜੋ। ਹਾਂਜੀ, ਉਹਦੇ ਲਈ ਆਪਾਂ ਲੈ ਲਿਆ ਨਿੰਬੂ। ਆਪਣੇ ਕੋਲ ਇੰਨੇ ਕੁ ਨਿੰਬੂ ਸੀਗੇ, ਕੁਛ ਆਪਾਂ ਸਟੋਰ ਕਰ ਲਏ ਸੀ, ਕੁਛ ਆਪਾਂ ਅਚਾਰ ਪਾ ਲਿਆ ਸੀ, ਹਨਾ। ਤੇ ਹੁਣ ਆਪਣੇ ਹੋਰ ਲੱਗੇ ਹੋਏ ਨਿੰਬੂ, ਪਰ ਮੈਂ ਇੰਨੇ ਕੁ ਤੋੜ ਕੇ ਲਿਆਈ ਸੀ ਕੇਰਾਂ। ਤੇ ਆਪਣੇ ਕੋਲ ਆਹ ਹੈਗੇ ਨਿੰਬੂ, ਇਹਨਾਂ ਨੂੰ ਆਪਾਂ ਸਟੋਰ ਕਰਨ ਦਾ ਤੁਹਾਨੂੰ ਤਰੀਕੇ ਦੱਸਦੇ ਆ, ਆਜੋ। ਹਾਂਜੀ, ਆਪਣੇ ਕੋਲ ਪਹਿਲਾ ਤਰੀਕਾ ਕੀ ਹੈਗਾ ਏ? ਪਹਿਲਾ ਤਰੀਕਾ ਆਪਾਂ ਲੈਣਾ ਇੱਕ ਨਿਊਜ਼ਪੇਪਰ। ਆਪਾਂ ਇਦਾਂ ਦਾ ਇੱਕ ਨਿਊਜ਼ਪੇਪਰ ਲੈ ਲਿਆ, ਕੋਈ ਵੀ ਤੁਸੀਂ ਲੈ ਲਿਓ ਨਿਊਜ਼ਪੇਪਰ। ਤੇ ਇਹਦੇ ਆਪਾਂ ਛੋਟੇ ਛੋਟੇ ਇਦਾਂ ਵਾਲ ਟੁਕੜੇ ਕਰਕੇ ਨਿੰਬੂ ਸਾਰਿਆਂ ਨੂੰ ਇਦਾਂ ਫੋਲਡ ਕਰ ਲੈਣਾ। ਇਦਾਂ ਫੋਲਡ ਕਰਕੇ ਇੱਕ ਆਪਾਂ ਕੰਟੇਨਰ ਲੈ ਲੈਣਾ ਇਦਾਂ ਦਾ, ਜਿਹੜਾ ਮੂੰਹ ਬੰਦ ਹੁੰਦਾ ਹੋਵੇ, ਉਹਦੇ ਵਿੱਚ ਆਪਾਂ ਰੱਖੀ ਜਾਣੇ ਸਾਰੇ ਨਿੰਬੂ ਇਸ ਤਰ੍ਹਾਂ। ਪਹਿਲਾਂ ਮੈਂ ਕਰ ਲਾਂ ਤੁਹਾਨੂੰ ਫਿਰ। ਹਾਂਜੀ, ਪਹਿਲੀ ਟ੍ਰਿਕ ਤਾਂ ਇਹ ਆਪਾਂ ਇਹ ਨਿੰਬੂ ਇਦਾਂ ਹਨਾ ਵਿੱਚ ਅਖਬਾਰ ਦੇ ਲਪੇਟ ਕੇ ਤੇ ਉਹ ਕੰਟੇਨਰ ਜਿਹੜਾ ਬੰਦ ਹੁੰਦਾ ਢੱਕਣ ਬਿਲਕੁਲ ਬੰਦ ਕਰਕੇ ਆਪਾਂ ਫਰੀਜ਼ਰ ਵਿੱਚ ਰੱਖ ਦੇਣਾ। ਫਰਿੱਜ ਵਿੱਚ ਠੰਡੇ ਰਹਿਣਗੇ ਤੇ ਆਪਣੇ ਨਿੰਬੂ ਸੁੰਗੜਨਗੇ ਨਹੀਂ, ਹੋਰ ਮੁਰਝਾ ਨਹੀਂ ਜਾਣਗੇ ਤੇ ਬਿਲਕੁਲ ਸੈੱਟ ਰਹਿਣਗੇ। ਇੱਕ ਤਰੀਕਾ ਤਾਂ ਆਪਣੇ ਕੋਲ ਇਹ ਹੋ ਗਿਆ। ਆਪਾਂ ਤੁਹਾਡਾ ਦੂਜਾ ਤਰੀਕਾ ਸ਼ੇਅਰ ਕਰਦੇ ਹਾਂ। ਹਾਂਜੀ, ਆਪਾਂ ਦੂਜਾ ਤਰੀਕਾ ਕਿ ਕਰਨਾ, ਆਪਾਂ ਇੱਕ ਜਾਰ ਲੈ ਲੈਣਾ। ਜਾਰ ਦੇ ਵਿੱਚ ਆਪਾਂ ਨਿੰਬੂ ਪਾ ਲੈਣੇ ਆ ਸਾਰੇ ਤੇ ਵਿੱਚ ਆਪਾਂ ਪਾ ਦੇਣਾ ਪਾਣੀ। ਪਾਣੀ ਆਪਾਂ ਫੁੱਲ ਭਰ ਦੇਣਾ ਤੇ ਵਿੱਚ ਆਪਾਂ ਕੀ ਪਾਉਣਾ? ਵਿਨੀਗਰ, ਯਾਨੀ ਕਿ ਸਿਰਕਾ। ਸਿਰਕਾ ਥੋੜਾ ਜਿਹਾ ਪਾ ਦੇਣਾ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਕਰ ਦੇਣਾ ਬੰਦ ਤੇ ਇਹਨੂੰ ਆਪਾਂ ਫਰੀਜ਼ਰ ਦੇ ਵਿੱਚ ਰੱਖ ਦੇਣਾ।
ਇਸ ਨੂੰ ਆਪਾਂ ਫਰਿੱਜ ਵਿੱਚ ਰੱਖਣ ਤੇ ਆਪਣੇ ਨਿੰਬੂ ਆ ਜਿਹੜੇ ਬਿਲਕੁਲ ਨਰਮ ਰਹਿਣਗੇ, ਜਮਾਂ ਖਰਾਬ ਨਹੀਂ ਹੋਣਗੇ। ਤੁਸੀਂ ਜਿੰਨਾ ਟਾਈਮ ਮਰਜ਼ੀ ਇਸ ਚੀਜ਼ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਦੋ ਟ੍ਰਿਕਾਂ ਆਪਾਂ ਦੱਸਦੇ ਹਾਂ ਤੁਹਾਨੂੰ, ਟ੍ਰਿਕਾਂ ਦੱਸਤੀਆਂ ਤੇ ਤੀਜੀ ਟ੍ਰਿਕ ਆਪਾਂ ਦੱਸਦੇ ਹਾਂ। ਹਾਂਜੀ, ਤੀਜੀ ਟ੍ਰਿਕ ਆਪਾਂ ਪਤਾ ਕੀ ਆ, ਆਪਾਂ ਇਹਨਾਂ ਨੂੰ ਕੱਟ ਲੈਣਾ। ਮੇਰਾ ਕਰਦ ਜਿਹੜੀ ਉਹਦੇ ਵਾਲੀ ਸੀਗੀ, ਇਹਨਾਂ ਨੂੰ ਆਪਾਂ ਕੱਟ ਲੈਣਾ। ਕੱਟ ਕੇ ਆਪਾਂ ਨਾਰਮਲੀ ਇਹਨਾਂ ਦਾ ਜੂਸ ਕੱਢ ਲੈਣਾ ਇਦਾਂ ਸਾਰਿਆਂ ਦਾ। ਜਾਂ ਤਾਂ ਤੁਸੀਂ ਆਈਸ ਜਿਹੜੇ ਹੁੰਦੇ ਆ, ਜਿਹਦੇ 'ਚ ਆਪਾਂ ਬਰਫ਼ ਜਮਾਉਂਦੇ ਹੁੰਦੇ ਆ, ਤੁਸੀਂ ਉਹਨਾਂ ਦੇ ਵਿੱਚ ਹਨਾ ਇਹਨਾਂ ਜੂਸ ਨੂੰ ਸਾਰੇ ਨੂੰ ਪੁਣ ਕੇ ਤੁਸੀਂ ਉਹਨਾਂ ਦੇ ਵਿੱਚ ਫਰਿੱਜ 'ਚ ਲਾ ਦਿਓ, ਜਮ੍ਹਾਂ ਹੋ ਜਾਣਗੇ। ਬਾਅਦ 'ਚ ਇਹਨਾਂ ਦੀਆਂ ਕੱਢ ਕੇ ਫਰਿੱਜ 'ਚ ਜੰਮੀਆਂ ਹੋਈਆਂ ਹਨਾ ਡਲੀਆਂ ਕੱਢ ਕੇ ਤੁਸੀਂ ਜਿਪ ਲੌਕ ਬੈਗ ਵਿੱਚ ਪਾ ਕੇ ਇਹਨਾਂ ਨੂੰ ਤੁਸੀਂ ਫਰਿੱਜ ਦੇ ਵਿੱਚ ਰੱਖ ਲਓ ਤੇ ਜਦੋਂ ਤੁਹਾਨੂੰ ਲੋੜ ਹੋਈ ਤੁਸੀਂ ਉਦੋਂ ਤੁਸੀਂ ਕੱਢ ਕੇ ਜਦੋਂ ਤੁਸੀਂ ਨਿੰਬੂ ਪਾਣੀ ਬਣਾਉਣਾ ਉਦੋਂ ਤੁਸੀਂ ਯੂਜ਼ ਕਰ ਸਕਦੇ ਹੋ। ਇੱਕ ਟ੍ਰਿਕ ਤਾਂ ਇਹ ਹੋ ਗਈ। ਇੱਕ ਇਹ ਆ ਵੀ ਤੁਸੀਂ ਸਾਰੇ ਨੂੰ ਪੁਣ ਕੇ ਇੱਕ ਬੋਟਲ ਵਿੱਚ ਤੁਸੀਂ ਪਾ ਲਓ, ਸਾਰੇ ਜੂਸ ਨੂੰ ਨਿੰਬੂਆਂ ਦਾ ਕੱਢ ਕੇ ਬੋਤਲ 'ਚ ਪਾ ਲਓ। ਜਦੋਂ ਤੁਹਾਨੂੰ ਲੋੜ ਆ ਤੁਸੀਂ ਉਦੋਂ ਬੋਤਲ ਨੂੰ ਕੱਢ ਕੇ ਤੁਸੀਂ ਉਹਦੇ ਵਿੱਚ ਯੂਜ਼ ਤੁਸੀਂ ਕਰ ਸਕਦੇ ਹੋ, ਨਿੰਬੂ ਪਾਣੀ ਬਣਾ ਸਕਦੇ ਹੋ। ਆਪਾਂ ਤੁਹਾਨੂੰ ਚਾਰ ਟ੍ਰਿਕਾਂ ਇਹ ਦੱਸਤੀਆਂ। ਹਾਂਜੀ, ਆਪਾਂ ਅੱਜ ਤੁਹਾਨੂੰ ਚਾਰ ਟ੍ਰਿਕਾਂ ਦੱਸਦੇ ਹਾਂ ਨਿੰਬੂ ਨੂੰ ਸਟੋਰ ਕਰਨ ਦੀਆਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਨਿੰਬੂ ਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖੀਏ ਸਾਲ ਤੱਕ, 6 ਮਹੀਨਿਆਂ ਤੱਕ ਹਨਾ, ਜੇ ਵੀਡੀਓ ਵਧੀਆ ਲੱਗੀ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ? ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.